ਆ ਰਹੀ ਹੈ, ਉਹ ਦੱਸਿਓ।
ਮੇਰਾ ਨਾਮ ਸਤਨਾਮ ਸਿੰਘ ਹੈ ਜੀ। ਅਸੀਂ ਗੁਰਦੁਆਰਾ ਚਰਨ ਸਾਹਿਬ ਮਾਛੀਵਾੜਾ ਸਾਹਿਬ ਤੋਂ ਆ ਰਹੇ ਹਾਂ ਜੀ। ਅਸੀਂ ਤਿੰਨ ਤਰੀਕ ਤੋਂ ਲਗਾਤਾਰ ਇਹ ਚੱਲ ਰਹੇ ਹਾਂ। ਪਹਿਲਾਂ ਉੱਧਰ ਜਿਵੇਂ ਫੱਸੇ ਬੰਨ ਹੋ ਗਿਆ, ਧੁੱਲੇ ਵਾਲਾ ਬੰਨ ਹੋ ਗਿਆ, ਹੁਣ ਇੱਧਰ ਜਿੱਥੇ ਜਿੱਥੇ ਸੰਗਤ ਲੋੜ ਆ, ਜਿਵੇਂ ਸੰਗਤ ਨੂੰ ਪ੍ਰਸ਼ਾਦੇ ਦੀ, ਉੱਥੇ ਅਸੀਂ ਪਹੁੰਚਦੇ ਹਾਂ ਜੀ। ਇੱਦਾਂ ਵਾ, ਆਪਾਂ ਕਿਸੇ ਦਾ ਮੂੰਹ ਨਹੀਂ ਫੜ ਸਕਦੇ ਹਨਾ, ਵੀ ਕਿਸੇ ਨੇ ਕੁਛ ਕਹਿਣਾ, ਕਿਸੇ ਨੇ ਕੁਛ ਕਹਿਣਾ। ਇਹ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਲੰਗਰਾਂ ਦੇ ਵਿੱਚੋਂ ਸੇਵਾ ਦਸਵੇਂ ਪਾਤਸ਼ਾਹ ਲੰਗਰਾਂ ਚੋਂ ਆ ਰਹੀ ਹੈ। ਤੇ ਹੁਣ ਇੱਥੇ ਜਿੰਨੇ ਵੀਰ ਭਰਾ ਆਪਣੇ ਲੱਗੇ ਹੋਏ ਨੇ, ਸਾਰੇ ਸੰਗਤ ਵਾਲੇ ਲੱਗੇ, ਸਾਰਿਆਂ ਨੂੰ ਪਤਾ ਵੀ ਮਾਛੀਵਾੜਾ ਸਾਹਿਬ ਤੋਂ ਲੰਗਰ ਆਉਂਦਾ ਇੰਨੇ ਦਿਨ। ਬਈ ਜਦੋਂ ਵੀ ਸਾਨ ਕਿੱਥੇ ਲੋੜ ਪੈਂਦੀ ਹੈ, ਸ਼੍ਰੋਮਣੀ ਕਮੇਟੀ ਵੀਰੇ ਉੱਥੇ ਖੜਦੀ ਆ।
ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਸੋਨੂ ਮੰਗਲ ਚੈਨਲ ਦੇ ਨਾਲ ਤੇ ਆਪਾਂ ਖੜੇ ਹਾਂ ਸਸਰਾਲੀ ਕਲੋਨੀ ਬੰਨ ਤੇ ਤੇ ਇੱਥੇ ਕਈ ਦਿਨਾਂ ਤੋਂ ਲਗਾਤਾਰ ਲੰਗਰ ਦੀ ਸੇਵਾ ਆ ਰਹੀ ਹੈ। ਇਹ ਕਿੱਥੋਂ ਆ ਰਹੀ ਹੈ, ਕੌਣ ਲੈ ਕੇ ਆ ਰਿਹਾ, ਇਹਦੇ ਬਾਰੇ ਆਪਾਂ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਆਪਣੇ ਨਾਲ ਕੁਝ ਮਿੱਤਰ ਪਿਆਰੇ ਜੁੜੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਹਾਂਜੀ ਸਿੰਘ ਸਾਹਿਬ, ਪਹਿਲਾਂ ਤਾਂ ਆਪਣਾ ਨਾਮ ਦੱਸਿਓ ਤੇ ਕਿੱਥੋਂ ਲੰਗਰ ਦੀ ਸੇਵਾ ਆ ਰਹੀ ਹੈ ਉਹ ਦੱਸਿਓ।
ਮੇਰਾ ਨਾਮ ਸਤਨਾਮ ਸਿੰਘ ਹੈ ਜੀ। ਅਸੀਂ ਗੁਰਦੁਆਰਾ ਚਰਨ ਸਾਹਿਬ ਮਾਛੀਵਾੜਾ ਸਾਹਿਬ ਤੋਂ ਆ ਰਹੇ ਹਾਂ ਜੀ ਲਗਾਤਾਰ ਇੱਥੇ ਲੰਗਰ ਲੈ ਕੇ। ਸਾਡੇ ਕੋਲ ਪ੍ਰਸ਼ਾਦਾ, ਦਾਲ, ਚੌਲ, ਸਬਜ਼ੀ, ਮਿੱਠੇ ਚੌਲ, ਇਹ ਲੰਗਰ ਲੈ ਕੇ ਲੈ ਕੇ ਅਸੀਂ ਆਉਂਦੇ ਹਾਂ ਉੱਥੋਂ ਮਾਛੀਵਾੜਾ ਸਾਹਿਬ ਤੋਂ।
ਕਿੰਨੇ ਕੁ ਦਿਨਾਂ ਤੋਂ ਲਗਾਤਾਰ ਹੈ ਜੀ?
ਸਾਨੂੰ ਵੀਰੇ ਤਕਰੀਬਨ ਅਸੀਂ ਤਿੰਨ ਤਰੀਕ ਤੋਂ ਲਗਾਤਾਰ ਇਹ ਚੱਲ ਰਹੇ ਹਾਂ। ਪਹਿਲਾਂ ਉੱਧਰ ਜਿਵੇਂ ਫੱਸੇ ਬੰਨ ਹੋ ਗਿਆ, ਧੁੱਲੇ ਵਾਲਾ ਬੰਨ ਹੋ ਗਿਆ, ਹੁਣ ਇੱਧਰ ਜਿੱਥੇ ਜਿੱਥੇ ਸੰਗਤ ਲੋੜ ਆ, ਜਿਵੇਂ ਸੰਗਤ ਨੂੰ ਪ੍ਰਸ਼ਾਦੇ ਦੀ, ਉੱਥੇ ਅਸੀਂ ਪਹੁੰਚਦੇ ਹਾਂ ਜੀ।
ਅੱਛਾ ਜੀ, ਸ਼੍ਰੋਮਣੀ ਕਮੇਟੀ ਦੇ ਉੱਪਰ ਬਹੁਤ ਸਾਰੇ ਇਲਜ਼ਾਮ ਲੱਗਦੇ ਰਹਿੰਦੇ ਆ ਵੀ ਗੋਲਕਾਂ ਦਾ ਪੈਸੇ ਦੀ ਦੁਰਵਰਤੋਂ ਹੋ ਰਹੀ ਹੈ, ਪਰ ਅਸੀਂ ਤਾਂ ਦੇਖ ਰਹੇ ਹਾਂ ਵੀ ਇਸ ਤੋਂ ਸੁਚੱਜੀ ਵਰਤੋਂ ਕੀ ਹੋ ਸਕਦੀ ਹੈ, ਵੀ ਲੋਕੀ ਆਪਣੇ ਖੇਤ ਬਚਾਉਣ ਲਈ ਲੱਗੇ ਆ ਤੇ ਤੁਸੀਂ ਉਹਨਾਂ ਦਾ ਪੇਟ ਭਰਨ ਲਈ ਲੱਗੇ ਹੋ।
ਦੇਖੋ ਵੀਰੇ, ਗੱਲ ਏਦਾਂ ਵਾ, ਆਪਾਂ ਕਿਸੇ ਦਾ ਮੂੰਹ ਨਹੀਂ ਫੜ ਸਕਦੇ ਹਨਾ, ਵੀ ਕਿਸੇ ਨੇ ਕੁਛ ਕਹਿਣਾ, ਕਿਸੇ ਨੇ ਕੁਛ ਕਹਿਣਾ। ਇਹ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਲੰਗਰਾਂ ਦੇ ਵਿੱਚੋਂ ਸੇਵਾ ਦਸਵੇਂ ਪਾਤਸ਼ਾਹ ਲੰਗਰਾਂ ਚੋਂ ਆ ਰਹੀ ਹੈ ਸੇਵਾ। ਸੰਗਤ ਪੈਸਾ ਪਾਉਂਦੀ ਆ ਉੱਥੇ ਗੋਲਕਾਂ 'ਚ। ਅਗਲਾ ਕਹਿੰਦਾ ਵੀ ਗੋਲਕਾਂ ਖਾ ਗਏ, ਆਹ ਕਰ ਗਏ, ਨਹੀਂ, ਪਰ ਇਹ ਜਿਹੜਾ ਲੰਗਰ ਲੈ ਕੇ ਆ ਰਹੇ ਆ, ਇਹ ਉਸੇ ਗੋਲਕ ਦੇ ਵਿੱਚੋਂ ਆ ਰਿਹਾ ਵਾ, ਠੀਕ ਹੈ ਜੀ। ਇਹ ਕੋਈ ਦੂਜੀ ਗੱਲ ਨਹੀਂ ਹੈਗੀ ਵੀ ਪੈਸਾ ਖਾ ਗਏ ਐਂ ਕਰਕੇ। ਬਿਲਕੁਲ ਇਹ ਗਲਤ ਕਹਿੰਦੇ ਆ ਜਿਹੜੇ ਕਹਿੰਦੇ ਆ, ਜਿਹੜੇ ਅੱਡ ਅੱਡ ਲੋਕ ਨੇ, ਆਪਾਂ ਕਿਸੇ ਨੂੰ ਕੁਛ ਉਹ ਨਹੀਂ ਕਹਿ ਸਕਦੇ ਬਈ ਤੁਸੀਂ ਤੁਸੀਂ ਐਂ ਕਹੋ, ਸਹੀ ਕਹੋ, ਗਲਤ ਕਹੋ। ਇਹ ਸੰਗਤ ਨੂੰ ਪਤਾ ਵਾ। ਇਸ ਟਾਈਮ ਹੁਣ ਇੱਥੇ ਜਿੰਨੇ ਵੀਰ ਭਰਾ ਆਪਣੇ ਲੱਗੇ ਹੋਏ ਨੇ, ਸਾਰੇ ਸੰਗਤ ਵਾਲੇ ਲੱਗੇ, ਸਾਰਿਆਂ ਨੂੰ ਪਤਾ ਵੀ ਮਾਛੀਵਾੜਾ ਸਾਹਿਬ ਤੋਂ ਲੰਗਰ ਆਉਂਦਾ ਇੰਨੇ ਦਿਨਾਂ ਤੋਂ। ਹੋਰ ਮੇਰੇ ਹਿਸਾਬ ਨਾਲ ਮੇਰੇ ਹਿਸਾਬ ਨਾਲ ਤਾਂ ਕੋਈ ਇੱਥੇ ਨਹੀਂ ਲੈ ਕੇ ਆਉਂਦਾ ਲੰਗਰ ਹੋਰ, ਜਦ ਕਿ ਹੁਣ ਲੰਗਰ ਦੀ ਲੋੜ ਆ, ਮੇਨ ਹੁਣ ਲੋੜ ਆ ਇੱਥੇ।
ਹਾਂਜੀ ਸਿੰਘ ਸਾਹਿਬ, ਅਸੀਂ ਉਹੀ ਦੇਖ ਰਹੇ ਹਾਂ। ਇੱਕ ਹੋਰ ਗੱਲ ਬਹੁਤ ਦੇਖਣ ਨੂੰ ਮਿਲਦੀ ਆ, ਅਕਸਰ ਲੋਕ ਵੀ ਸਾਡੇ ਕਈ ਵਾਰੀ ਦੋਗਲਾ ਸਟੈਂਡ ਲੈ ਜਾਂਦੇ ਆ। ਇੱਕ ਪਾਸੇ ਉਹ ਤਾਂ ਸੋਸ਼ਲ ਮੀਡੀਆ ਤੇ ਪੋਸਟਾਂ ਪੈਣਗੇ ਜੀ ਚਾਰ ਸੌ ਸਾਲਾਂ ਤੋਂ ਲਗਾਤਾਰ ਦਰਬਾਰ ਸਾਹਿਬ ਲੰਗਰ ਚੱਲ ਰਿਹਾ, ਦੂਜੇ ਪਾਸੇ ਕਹਿਣਗੇ ਸ਼੍ਰੋਮਣੀ ਕਮੇਟੀ ਲੁੱਟ ਕੇ ਖਾ ਗਈ। ਜੇ ਲੁੱਟ ਕੇ ਖਾ ਗਈ ਤਾਂ ਚਾਰ ਸਾਲ ਤੋਂ ਲੰਗਰ ਕੌਣ ਲਾ ਰਿਹਾ?
ਦੇਖੋ ਜੀ, ਇਹ ਤਾਂ ਹੁਣ ਅਗਲੇ ਨੂੰ ਸੋਚ ਕੇ ਬੋਲਣਾ ਚਾਹੀਦਾ ਵਾ। ਜਿਹੜੇ ਇਦਾਂ ਗੱਲਾਂ ਕਰਦੇ ਆ, ਉਹਨਾਂ ਨੂੰ ਦੇਖਣਾ ਚਾਹੀਦਾ ਵੀ ਉੱਥੇ ਇੱਕ ਇੱਕ ਦਿਨ 'ਚ ਇੱਕ ਇੱਕ ਲੱਖ ਸ਼ਰਧਾਲੂ ਪ੍ਰਸ਼ਾਦਾ ਛਕਦਾ ਦਰਬਾਰ ਸਾਹਿਬ ਆ ਕੇ। ਇਹ ਕੋਈ ਕਹਿਣ ਤੋਂ ਬਾਹਰ ਨਹੀਂ ਗੱਲ ਹੈਗੀ, ਇਹ ਸਭ ਨੂੰ ਪਤਾ, ਸੰਗਤ ਨੂੰ ਸਾਰਿਆਂ ਨੂੰ ਪਤਾ। ਜਾਣ ਬੁੱਝ ਕੇ ਫਿਰ ਉਹੀ ਗੱਲਾਂ।
ਤੁਹਾਨੂੰ ਕਿੰਨਾ ਕੁ ਟਾਈਮ ਟਾਈਮ ਹੋ ਗਿਆ ਜੁੜਿਆ ਨੂੰ SGPC ਦੇ ਨਾਲ?
ਵੀਰੇ, ਮੈਨੂੰ ਤਕਰੀਬਨ ਤਕਰੀਬਨ ਹੋਏ ਗਏ ਦਸ ਕੁ ਸਾਲ।
ਹੜ੍ਹਾਂ ਦੀ ਮਾਰ ਹੇਠ ਆਇਆ ਜਦੋਂ ਪੰਜਾਬ ਦੇ ਕਿੰਨੇ ਕੁ ਜ਼ਿਲ- ਜਗ੍ਹਾ ਦੇ ਵਿੱਚ ਤੁਸੀਂ ਲੰਗਰ ਪਹੁੰਚਾ ਚੁੱਕੇ ਹੋ?
ਅਸੀਂ ਵੀਰੇ ਧੁੱਲੇ ਵਾਲ ਬੰਨ, ਉਧਰ ਮਾਛੀਵਾੜਾ ਸਾਹਿਬ ਪੈਂਦਾ, ਫੱਸੇ ਬੰਨ, ਠੀਕ ਹੈ ਜੀ, ਦੌਦਪੁਰ ਬੰਨ ਹੋ ਗਿਆ, ਇੱਧਰ ਬਜੀਦਪੁਰ ਹੋ ਗਿਆ, ਇੱਥੇ ਆ ਰਹੇ ਆ, ਇੱਥੇ ਕਟਾਣਾ ਸਾਹਿਬ ਵੀ ਆ ਰਿਹਾ ਗੁਰਦੁਆਰਾ ਸਾਹਿਬ, ਆਲਮਗੀਰ ਸਾਹਿਬ ਤੋਂ ਵੀ ਲੰਗਰ ਇੱਥੇ ਪਹਿਲਾਂ ਆਉਂਦਾ ਰਿਹਾ, ਪਰ ਹੁਣ ਸਾਨੂੰ ਤਕਰੀਬਨ ਹੋ ਗਏ ਪੰਦਰਾਂ ਵੀਹ ਦਿਨ ਲਗਾਤਾਰ ਇੱਥੇ ਅਸੀਂ ਮਾਛੀਵਾੜਾ ਸਾਹਿਬ ਤੋਂ ਅਸੀਂ ਲੰਗਰ ਲੈ ਕੇ ਆ ਰਹੇ ਹਾਂ, ਮਾਛੀਵਾੜਾ ਸਾਹਿਬ ਤੋਂ।
ਹਾਂਜੀ। ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਇੱਕ ਪਾਸੇ ਗੁਰੂ ਕਲਾ ਦੇ ਗੋਲਕਾਂ ਚਕਾਉਣ ਦੀਆਂ ਗੱਲਾਂ ਕਰਨ ਵਾਲੇ ਟੀਵੀ ਚੈਨਲਾਂ ਦੇ ਉੱਪਰ ਲੋਕਾਂ ਤੋਂ ਪੈਸਾ ਮੰਗ ਰਿਹਾ, ਲੇਕਿਨ ਇੱਕ ਸੰਸਥਾ ਉਹ ਵੀ ਹੈ ਜਿਹੜੀ ਕਿਸੇ ਤੋਂ ਕੁਝ ਮੰਗ ਨਹੀਂ ਰਹੀ, ਸਗੋਂ ਦੇ ਰਹੀ ਹੈ। ਵੀਰ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਸਾਡੇ ਪਿੰਡਾਂ ਦੇ ਵਿੱਚ ਆ ਕੇ ਐਨੀ ਜੋ ਵੀ ਮਦਦ ਕਰ ਰਹੇ ਹੋ ਸ਼੍ਰੋਮਣੀ ਕਮੇਟੀ, ਕਿਉਂਕਿ ਗੁਰੂ ਕੀ ਗੋਲਕ ਗਰੀਬ ਦੇ ਮੂੰਹ ਦੇ ਸਿਧਾਂਤ ਦੇ ਉੱਪਰ ਤੁਸੀਂ ਪਹਿਰਾ ਦੇ ਰਹੇ ਹੋ, ਕਮੇਟੀ ਪਹਿਰਾ ਦੇ ਰਹੀ ਹੈ।
ਹਾਂਜੀ,
ਇਸ ਲਈ ਸਾਡੇ ਸਮੁੱਚੇ ਨਗਰਾਂ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸੰਗਤ ਜੀ ਇਹ ਗੱਲ ਸਾਡੀ ਪਹੁੰਚਾਈ। ਬਾਕੀ ਗੱਲ ਆਏ ਆ ਬਈ ਜਦੋਂ ਵੀ ਸਾਨ ਕਿੱਥੇ ਲੋੜ ਪੈਂਦੀ ਆ, ਸ਼੍ਰੋਮਣੀ ਕਮੇਟੀ ਵੀਰੇ ਉੱਥੇ ਖੜਦੀ ਆ। ਇਹ ਕੋਈ ਕਹਿਣ ਤੋਂ ਬਾਹਰ ਨਹੀਂ ਗੱਲ ਹੈਗੀ, ਇਹ ਸਭ ਨੂੰ ਪਤਾ ਹੀ ਆ ਵੀ ਜਿੱਥੇ ਧਾਮੀ ਸਾਹਿਬ ਵੱਲੋਂ ਜਿਵੇਂ ਨਿਰਦੇਸ਼ ਹੋਏ ਨੇ ਵੀ ਲੰਗਰ ਲੈ ਕੇ ਜਾਣੇ ਆ, ਠੀਕ ਹੈ ਜੀ, ਅਸੀਂ ਉਸ ਹਿਸਾਬ ਨਾਲ ਚੱਲ ਰਹੇ ਹਾਂ। ਬਾਕੀ ਸਾਡੇ ਮੈਨੇਜਰ ਜਸਮੀਤ ਸਿੰਘ, ਉਹ ਅੱਜ ਆਏ ਨਹੀਂ ਹੈਗੇ, ਨਹੀਂ ਤਕਰੀਬਨ ਉਹ ਵੀ ਕਈ ਵਾਰ ਸਾਡੇ ਨਾਲ ਆ ਜਾਂਦੇ ਜੀ ਲੰਗਰ ਲੈ ਕੇ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।